ਚੰਡੀਗੜ੍ਹ ਤਾਂ ਉਸ ਟਾਈਮ ਬਣਿਆ ਨਹੀਂ ਸੀਗਾ ਜਦੋਂ ਤੋਂ ਇਹ ਕਲੱਬ ਚੱਲ ਰਹੀ ਹੈ। ਚੰਡੀਗੜ੍ਹ ਤਾਂ 1950 ਤੋਂ ਬਾਅਦ ਵਜੂਦ 'ਚ ਆਇਆ ਹੈ। ਅਸੀਂ ਖੁਦ ਆਪਣੀ ਅੱਖਾਂ ਨਾਲ ਵੀ ਦੇਖਿਆ ਹੈ ਵੀ ਬੜੇ ਦੂਰ ਦੂਰ ਤੋਂ ਲੋਕ ਬੱਦੀ, ਮੋਰਨੀ ਹਿਲਸ, ਕਾਲਕਾ, ਪਿੰਜੌਰ, ਇੱਧਰ ਆਪਣਾ ਖਰੜ ਤੱਕ ਤੋਂ ਲੋਕ ਮਨੀ ਮਾਜਰਾ ਚ ਰਾਮਲੀਲਾ ਦੇਖਣ ਆਇਆ ਕਰਦੇ ਸੀਗੇ। ਇੱਥੇ ਟੋਟਲ ਹੀ ਪ੍ਰੋਗਰਾਮ ਜਿਹੜਾ ਹੁੰਦਾ ਧਾਰਮਿਕ ਹੁੰਦਾ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਪੂਰੇ ਕਾਮੇਡੀ ਜਾਂ ਡਾਂਸ ਜਾਂ ਪੰਜਾਬੀ ਗਾਣੇ ਜਾਂ ਅਸ਼ਲੀਲ ਗਾਣੇ ਆਪਾਂ ਆਪਣੇ ਮੰਚ 'ਤੇ ਨਹੀਂ ਚੱਲਣ ਦਿੰਦੇ।
ਤੇ ਸਾਰੇ ਧਰਮਾਂ ਦੇ ਜਿਹੜੇ ਨੌਜਵਾਨ ਨੇ ਉਹ ਰੋਲ ਕਰਦੇ ਨੇ, ਮੋਮਡਨ ਵੀ ਨੇ, ਮੁਸਲਮਾਨ ਭਾਈਚਾਰੇ ਤੋਂ ਵੀ ਨੇ, ਸਿੱਖ ਭਾਈਚਾਰੇ ਤੋਂ ਵੀ ਨੇ, ਹਿੰਦੂ ਭਾਈਚਾਰੇ ਤੋਂ। ਕੀ ਕਹਿਣਾ ਚਾਹੋਗੇ?
ਸਾਡੀ ਜੋ ਇੱਕ ਰਾਮ ਜੀ ਸੀਗੇ, ਉਹ ਚਰਿੱਤਰ ਵੀ ਜਿਹੜਾ ਉਹਨਾਂ ਕੋਲ ਕੋਈ ਵੀ ਆ ਗਿਆ, ਰਾਮਚੰਦਰ ਜੀ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਗਾਇਆ।
ਟਰਾਈ ਸਿਟੀ ਦੇ ਵਿੱਚ ਲਗਭਗ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸੈਕਟਰਾਂ ਦੇ ਵਿੱਚ ਰਾਮਲੀਲਾ ਕੀਤੀ ਜਾ ਰਹੀ ਹੈ। ਇਸ ਵਕਤ ਸਾਡੀ ਮੌਜੂਦਗੀ ਕਿਲਾ ਗਰਾਊਂਡ ਦੇ ਵਿੱਚ ਹੈ। ਚੰਡੀਗੜ੍ਹ ਦਾ ਸਭ ਤੋਂ ਪੁਰਾਣਾ ਕਿਲਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਹ ਰਾਮਲੀਲਾ ਵੀ ਉਨੀ ਹੀ ਪੁਰਾਣੀ ਹੈ। 118 ਵਰਸ਼ਾਂ ਤੋਂ ਵੀ ਵੱਧ ਪੁਰਾਣੀ ਰਾਮਲੀਲਾ ਜਿਹੜੀ ਹੈਗੀ ਹੈ ਮਨੀ ਮਾਜਰਾ ਦੇ ਕਿਲਾ ਗਰਾਊਂਡ ਦੇ ਵਿੱਚ ਕੀਤੀ ਜਾ ਰਹੀ ਹੈ। ਮੇਰੇ ਨਾਲ ਪ੍ਰਬੰਧਕ ਕਮੇਟੀ ਮੇਰੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰੰਜ ਮੈਂ ਠੀਕ ਹੈ ਕਿ ਜਿੰਨੀ ਪੁਰਾਣਾ ਕਿਲਾ ਹੈਗਾ ਉਸ ਤੋਂ ਵੀ ਜ਼ਿਆਦਾ ਪੁਰਾਣੀ ਤੁਹਾਡੀ ਰਾਮਲੀਲਾ ਜਿਹੜੀ ਕੀਤੀ ਜਾ ਰਹੀ ਹੈ। ਥੋੜਾ ਜਿਹਾ ਆਪਣੀ ਰਾਮਲੀਲਾ ਬਾਰੇ ਸਭ ਤੋਂ ਪਹਿਲਾਂ ਤਾਂ ਇਤਿਹਾਸ ਦੱਸੋ ਤੇ ਕਦੋਂ ਸਟਾਰਟ ਕੀਤੀ ਸੀ, ਕਿਸ ਵੇਲੇ ਸਟਾਰਟ ਕੀਤੀ ਸੀਗੀ, ਉਸ ਟਾਈਮ ਚੰਡੀਗੜ੍ਹ ਕਿਹੋ ਜਿਹਾ ਸੀਗਾ?
ਸਾਡੀ ਕਲੱਬ ਜੋ ਹੈ ਇਹ 1907 ਤੋਂ ਚੱਲ ਰਹੀ ਹੈ। ਪਹਿਲੇ ਇਸ ਕਲੱਬ ਦਾ ਨਾਮ ਦੀ ਗ੍ਰੇਟ ਡਰਾਮੈਟਿਕ ਕਲੱਬ ਸੀਗਾ। ਜਦੋਂ ਭਾਰਤ ਆਜ਼ਾਦ ਹੋਇਆ, ਪਾਕਿਸਤਾਨ ਤੋਂ ਆਏ ਸਾਡੇ ਭਰਾਵਾਂ ਨੇ ਸਾਡੇ ਨਾਲ ਹੋ ਕੇ ਰਾਮਲੀਲਾ ਕਰਨੀ ਸ਼ੁਰੂ ਕਰਤੀ ਤੇ 1950 'ਚ ਇਸ ਕਲੱਬ ਦਾ ਨਾਮ ਗਣੇਸ਼ ਮੰਡਲ ਡਰਾਮਾ ਕਲੱਬ ਤੋਂ ਚੇਂਜ ਕਰਕੇ ਦੀ ਆਜ਼ਾਦ ਡਰਾਮਾਟਿਕ ਕਲੱਬ ਰੱਖ ਦਿੱਤਾ। ਇਹ ਚੰਡੀਗੜ੍ਹ ਤਾਂ ਉਸ ਟਾਈਮ ਬਣਿਆ ਨਹੀਂ ਸੀਗਾ ਜਦੋਂ ਤੋਂ ਇਹ ਕਲੱਬ ਚੱਲ ਰਹੀ ਹੈ। ਚੰਡੀਗੜ੍ਹ ਤਾਂ 1950 ਤੋਂ ਬਾਅਦ ਵਜੂਦ 'ਚ ਆਇਆ ਹੈ, ਲੇਕਿਨ ਉਸ ਟਾਈਮ ਅਸੀਂ ਖੁਦ ਆਪਣੀ ਅੱਖਾਂ ਨਾਲ ਵੀ ਦੇਖਿਆ ਹੈ ਵੀ ਬੜੇ ਦੂਰ ਦੂਰ ਤੋਂ ਲੋਕ ਬੱਦੀ, ਮੋਰਨੀ ਹਿਲਸ, ਕਾਲਕਾ, ਪਿੰਜੌਰ, ਇੱਧਰ ਆਪਣਾ ਖਰੜ ਤੱਕ ਤੋਂ ਲੋਕ ਮਨੀ ਮਾਜਰਾ ਚ ਰਾਮਲੀਲਾ ਦੇਖਣ ਆਇਆ ਕਰਦੇ ਸੀਗੇ। ਕਿਉਂਕਿ ਸਾਡੀ ਜੋ ਮੰਚ ਹੈ ਇੱਥੇ ਟੋਟਲ ਹੀ ਪ੍ਰੋਗਰਾਮ ਜਿਹੜਾ ਹੁੰਦਾ ਧਾਰਮਿਕ ਹੁੰਦਾ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਪੂਰੇ ਕਾਮੇਡੀ ਜਾਂ ਡਾਂਸ ਜਾਂ ਪੰਜਾਬੀ ਗਾਣੇ ਜਾਂ ਅਸ਼ਲੀਲ ਗਾਣੇ ਆਪਾਂ ਆਪਣੇ ਮੰਚ 'ਤੇ ਨਹੀਂ ਚੱਲਣ ਦਿੰਦੇ।
ਇਸੇ ਕਰਕੇ ਸਾਡੀ ਜਿਹੜੀ ਮੰਚ ਹੈ, ਫੁੱਲ ਮਰਿਆਦਾ 'ਚ, ਪੂਰੀ ਮਰਿਆਦਾ 'ਚ ਰਹਿ ਕੇ ਅਸੀਂ ਕੰਮ ਕਰਦੇ ਹਾਂ। ਜਿਹੜੇ ਹੁਣ ਸਾਡੇ ਅੱਗੇ ਬੱਚੇ ਕੰਮ ਕਰ ਰਹੇ ਹੈ, ਉਹ ਵੀ ਪੂਰੇ ਮਰਿਆਦਿਤ ਹੈ।
ਅਗਰ ਗੱਲ ਕੀਤੀ ਜਾਵੇ ਪ੍ਰਧਾਨ ਜੀ, ਤਾਂ ਇੰਨਾ ਪੁਰਾਣਾ ਤੁਹਾਡਾ ਰਾਮਲੀਲਾ ਦਾ ਮੰਚਨ ਚੱਲਦਾ ਹੈਗਾ, ਤੇ ਤੁਹਾਡੀ ਰਾਮਲੀਲਾ ਦੀ ਇੱਕ ਮਿਸਾਲ ਦਿੱਤੀ ਜਾਂਦੀ ਹੈ ਕਿ ਇੱਥੇ ਸਾਰੇ ਧਰਮਾਂ ਦੇ ਜਿਹੜੇ ਨੌਜਵਾਨ ਨੇ ਉਹ ਰੋਲ ਕਰਦੇ ਨੇ, ਮੋਮਡਨ ਵੀ ਨੇ, ਮੁਸਲਮਾਨ ਭਾਈਚਾਰੇ ਤੋਂ ਵੀ ਨੇ, ਸਿੱਖ ਭਾਈਚਾਰੇ ਤੋਂ ਵੀ ਨੇ, ਹਿੰਦੂ ਭਾਈਚਾਰੇ ਤੋਂ। ਕੀ ਕਹਿਣਾ ਚਾਹੋਗੇ?
ਸਾਡੀ ਜੋ ਇੱਕ ਰਾਮ ਜੀ ਸੀਗੇ, ਉਹ ਚਰਿੱਤਰ ਵੀ ਜਿਹੜਾ ਉਹਨਾਂ ਕੋਲ ਕੋਈ ਵੀ ਆ ਗਿਆ, ਰਾਮਚੰਦਰ ਜੀ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਗਾਇਆ। ਤੁਸੀਂ ਇਤਿਹਾਸ 'ਚ ਦੇਖੋ, ਮਾਤਾ ਭੀਲਣੀ ਦੇ ਘਰ ਗਏ, ਭੀਲਾਂ ਦਾ ਰਾਜਾ ਸੀਗਾ ਨਿਸ਼ਾਦ ਰਾਜ ਗੋ, ਭਗਵਾਨ ਨੇ ਉਹਨਾਂ ਨੂੰ ਵੀ ਆਪਣਾ ਮਿੱਤਰ ਬਣਾਇਆ। ਵਾਨਰਾਂ ਦੇ ਸਰਦਾਰ ਰਾਜਾ ਸੁਗਰੀਵ ਨੂੰ ਵੀ ਉਹਨਾਂ ਨੇ ਆਪਣੇ ਗਲ ਨਾਲ ਲਗਾਇਆ। ਆਪਣੇ ਦੁਸ਼ਮਣ ਦੇ ਸਹੋਦਰ ਭਾਈ ਵਿਭੀਸ਼ਣ ਨੂੰ ਵੀ ਆਪਣੇ ਗਲ ਨਾਲ ਲਗਾਇਆ। ਤਾਂ ਫਿਰ ਉਰੇ ਤਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦਾ ਕੋਈ ਰਹਿੰਦਾ ਹੀ ਨਹੀਂ। ਉਹ ਭਗਵਾਨ ਦੀ ਸ਼ਰਨ ਚ ਆ ਗਿਆ ਰਾਮ ਜੀ, ਉਹਨਾਂ ਨੇ ਆਪਣੇ ਗਲ ਨਾਲ ਲਗਾ ਲਿਆ।
ਕਿੰਨੇ ਜਿਹੜੇ ਨੌਜਵਾਨ ਹੈ ਮੁਸਲਮਾਨ ਭਾਈਚਾਰੇ ਤੋਂ ਨੇ ਤੇ ਕਿੰਨੇ ਜਿਹੜੇ ਹੈਗੇ ਆ ਹੋਰ ਧਰਮਾਂ ਦੇ ਲੋਕ ਤੁਹਾਡੇ ਕੋਲ ਰੋਲ ਕਰਦੇ ਨੇ ਮੌਜੂਦਾ?
ਸਾਡੇ ਕੋਲ ਇਸ ਟਾਈਮ 15 ਤੋਂ ਵੱਧ ਮੁਹੰਮਦਨ ਲੜਕੇ ਨੇ, ਸਿੱਖਾਂ ਦੇ ਸਿੱਖ ਲੜਕੇ ਹੈ। 92 ਤੋਂ ਲਗਾਤਾਰ ਮੁਹੰਮਦਨ ਲੜਕੇ ਸਾਡੇ ਨਾਲ ਕੰਮ ਕਰ ਰਹੇ ਹੈ ਔਰ ਪੂਰੀ ਮਰਿਆਦਾ 'ਚ। ਮੇਰੇ ਇੱਕ ਪੁਰਾਣੇ ਸਦੱਸ ਸੀਗੇ ਤਾਜ ਅਲੀ ਤੇ ਈਦਮ ਖਾਨ। ਤਾਜ ਅਲੀ ਨੇ ਮੇਰੇ ਹਿਸਾਬ ਨਾਲ ਹਿੰਦੁਸਤਾਨ ਦੇ ਸਾਰੇ ਜੋਤਿਰਲਿੰਗ, 12 12 ਜੋਤਿਰਲਿੰਗ ਕਰ ਚੁੱਕਿਆ ਹੈ। ਜਿੰਨੇ ਵੀ ਸਾਡੇ ਤੀਰਥ ਹੈ, ਪੁਰੀਆਂ ਹੈ, ਸਭ ਕਰ ਚੁੱਕਿਆ ਹੈ। ਇੰਨਾ ਕੁ ਉਹਨਾਂ 'ਚ ਪ੍ਰੇਮ ਹੈ, ਮਰਿਆਦਾ 'ਚ ਰਹਿੰਦੇ ਹੈ। ਅਸੀਂ ਤਾਂ ਸਿਰਫ ਆਪਣੇ ਆਪ ਨੂੰ ਰਾਮ ਦੇ ਬੱਚੇ ਗਿਣਦੇ ਹਾਂ, ਕੋਈ ਹਿੰਦੂ ਮੁਸਲਮਾਨ ਵਾਲੀ ਸਾਡੇ ਕੋਲ ਗੱਲ ਨਹੀਂ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ ਰਾਮਲੀਲਾ ਨੂੰ ਤੁਸੀਂ ਇੱਕ ਨਾਟਕ ਸਮਝਦੇ ਹੋ ਜਾਂ ਇੱਕ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨਹੀਂ, ਜਿਹੜਾ ਇਹ ਮੰਚ ਹੈ, ਸਾਡੇ ਵਾਸਤੇ ਤਾਂ ਮੰਦਰ ਹੈ ਭਗਵਾਨ ਰਾਮ ਜੀ ਦਾ। ਆਪਾਂ ਬੱਚਿਆਂ ਨੂੰ ਵੀ ਇਹ ਸਮਝਾਉਂਦੇ ਵੀ ਇੱਕ ਸਿਰਫ ਟੈਂਟ ਲਗਾ ਕੇ ਨਾਟਿਆਕ੍ਰਮ ਨਾ ਸਮਝੋ ਉਹਨੂੰ, ਇਹ ਭਗਵਾਨ ਰਾਮ ਦਾ ਮੰਦਰ ਹੈ, ਜਿੱਥੋਂ ਅਸੀਂ ਜਿਹੜੀ ਲੀਲਾ ਮੰਚਨ ਕਰਦੇ ਹਾਂ, ਇਹ ਸਿਰਫ ਆਉਣੇ ਵਾਲੀ ਜਿਹੜੀ ਆਪਣੀ ਪੀੜ੍ਹੀ ਹੈ ਉਹਨਾਂ ਨੂੰ ਦੱਸਣ ਵਾਸਤੇ ਵੀ ਸਾਡੇ ਇਸ ਸਨਾਤਨ 'ਚ ਭਗਵਾਨ ਰਾਮ ਜੋ ਭਗਵਾਨ ਵਿਸ਼ਨੂੰ ਦੇ ਸੱਤਵੇਂ ਅਵਤਾਰ ਸੀਗੇ, ਉਹਨਾਂ ਨੇ ਸਭ ਨੂੰ ਆਪਣੇ ਗਲ ਨਾਲ ਲਗਾਇਆ। ਭਾਈ ਨਾਲ ਭਾਈ ਦਾ ਪਿਆਰ, ਭਾਈ ਨਾਲ ਮਾਂ ਦਾ, ਪਿਤਾ ਦਾ, ਇੱਕ ਇੱਕ ਕਰੈਕਟਰ ਉਹਨਾਂ ਦਾ ਜਿਹੜਾ ਸੀਗਾ ਉਹ ਬਹੁਤ ਹੀ ਬਹੁਤ ਹੀ ਆਦਰਣੀय ਹੈ।
ਦਰਸ਼ਕਾਂ ਦੀ ਰੁਚੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅੱਜ ਕੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਤੇ ਇਹ ਜਿੱਥੇ ਮੈਂ ਬੈਠਾ ਇਸ ਤੇ ਤੁਸੀਂ ਦੱਸ ਰਹੇ ਸੀ ਕਿ ਮੈਨੂੰ ਆਫ ਕੈਮਰਾ ਕਿ ਕੰਧਾਂ ਸੱਜੀਆਂ ਹੁੰਦੀ ਸੀ ਕਿ ਕਿਸੇ ਟਾਈਮ ਦੇ ਵਿੱਚ, ਪਰ ਉਹ ਜ਼ਮਾਨਾ ਦੁਬਾਰਾ ਆ ਸਕਦਾ ਹੈ, ਪਰ ਹੁਣ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ ਇੱਕ ਉਤਸ਼ਾਹ ਹੈਗਾ ਰਾਮਲੀਲਾ ਨੂੰ ਲੈ ਕੇ। ਅੱਜ ਵੀ ਉਨੀ ਕੀ ਭੀੜ ਦੇਖਣ ਨੂੰ ਜਿਹੜੀ ਹੈਗੀ ਮਿਲਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਅੱਛਾ ਮੰਚਨ ਕਰੋਗੇ, ਦਰਸ਼ਕ ਤੁਹਾਡੇ ਕੋਲ ਜ਼ਰੂਰ ਆਏਗਾ।
ਅਸੀਂ ਦੇਖਿਆ ਜਦੋਂ ਰਾਮਾਨੰਦ ਸਾਗਰ ਜੀ ਦੀ ਰਮਾਇਣ ਚੱਲ ਰਹੀ ਸੀ, ਦਰਸ਼ਕ ਦਰਗਾਹ ਬਹੁਤ ਘਟ ਗਈ ਸੀਗੀ, ਲੇਕਿਨ ਪਿਛਲੇ 3-4 ਸਾਲ ਤੋਂ ਦੁਬਾਰਾ ਬਹੁਤ ਰਸ਼ ਹੁੰਦਾ ਹੈ। ਅੱਜ ਵੀ ਤੁਸੀਂ ਦੇਖ ਲਓ, ਕਿਲ੍ਹਾ ਗਰਾਊਂਡ 'ਚ ਗੇਟ ਤੱਕ ਪਬਲਿਕ ਸੀ, ਹੁਣ ਵੀ ਹੈ। ਇਸ ਟਾਈਮ ਲੀਲਾ ਚੱਲ ਰਹੀ ਹੈ, ਬਹੁਤ ਲੋਕ ਸ਼ਰਧਾਲੂ ਆਉਂਦੇ ਹੈ ਔਰ ਬੜੀ ਸ਼ਰਧਾ ਨਾਲ ਦੇਖਦੇ ਹੈ, ਜੋ ਲੀਲਾ ਨੂੰ ਦੇਖਦੇ ਹੈ।
ਪ੍ਰਧਾਨ ਜੀ, ਲੋਕਾਂ ਨੂੰ ਕੀ ਸੁਨੇਹਾ ਲੈਣਾ ਚਾਹੋਗੇ? ਨੌਜਵਾਨ ਬਹੁਤ ਸਾਰੇ ਤੁਹਾਨੂੰ ਦੇਖ ਰਹੇ ਹੈ, ਰਾਮਲੀਲਾ ਨੂੰ ਲੈ ਕੇ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਲੈਣਾ ਚਾਹੋਗੇ? ਕਿਤੇ ਨਾ ਕਿਤੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਹੈਗੇ ਆ ਲੋਕ ਇਨ ਚੀਜ਼ਾਂ ਤੋਂ ਪਿਛੜਦੇ ਹੋਏ ਨਜ਼ਰ ਆ ਰਹੇ ਹੈ।
ਜੋ ਡਿਊਟੀਆਂ ਸਰਕਾਰ ਦੀਆਂ ਉਹ ਤਾਂ ਆਪਾਂ ਪੂਰੀਆਂ ਨਹੀਂ ਕਰ ਸਕਦੇ, ਲੇਕਿਨ ਜੋ ਹਿੰਦੁਸਤਾਨ 'ਚ ਅੱਜ ਦੇ ਟਾਈਮ 'ਚ ਹਿੰਦੂ ਮੁਸਲਿਮ ਦਾ ਬੀਜ ਬੋਇਆ ਜਾ ਰਿਹਾ ਹੈ, ਆਪਾਂ ਉਸਕੀ ਬਹੁਤ ਮੁਖਾਲਫਤ ਕਰਦੇ ਹਾਂ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਪਾਂ ਸਾਰੇ ਇਕੱਠੇ ਰਹੋ ਔਰ ਰਹਿ ਰਹੇ ਹਾਂ ਅਸੀਂ ਤਾਂ ਉਰੇ। ਸਾਡਾ ਮਨੀਮਾਜਰਾ ਇੱਕ ਐਸਾ ਕਸਬਾ ਹੈ, ਜਦੋਂ 1947 ਵਿਭਾਜਨ ਹੋਇਆ, ਦੰਗਾ ਫਸਾਦ ਹੋਇਆ, ਉਸ ਟਾਈਮ ਵੀ ਸਾਡੇ ਮਨੀਮਾਜਰਾ ਕਸਬੇ 'ਚ ਇੱਕ ਵੀ ਕਤਲ ਨਹੀਂ ਹੋਇਆ। ਇਹ ਬਹੁਤ ਬੜੀ ਮਿਸਾਲ ਹੈ। ਅੱਜ ਵੀ ਸਾਡਾ ਹਿੰਦੂ ਮੁਸਲਮਾਨ ਭਾਈਚਾਰਾ ਬੜੇ ਪਿਆਰ ਨਾਲ ਰਹਿ ਰਿਹਾ ਹੈ ਤੇ ਮੈਂ ਸਭ ਨੂੰ ਆਪਣੇ ਵੱਲੋਂ ਇੱਕ ਪ੍ਰਾਰਥਨਾ ਕਰੂੰਗਾ, ਪ੍ਰਾਰਥਨਾ ਕਹੋ, ਉਪਦੇਸ਼ ਕਹੋ, ਵੀ ਆਪਾਂ ਇੱਦਾਂ ਹੀ ਜਿੱਦਾਂ ਪਹਿਲਾਂ ਇਕੱਠੇ ਰਹਿੰਦੇ ਆ ਰਹੇ ਹਾਂ, ਉੱਦਾਂ ਹੀ ਰਹਿਣਾ। ਪਰਮਾਤਮਾ ਕਰੇ ਸਾਡੇ ਇਸ ਕਸਬੇ 'ਚ ਕੋਈ ਐਸੀ ਅਨਹੋਣੀ ਨਾ ਹੋਵੇ, ਹੋਵੇਗੀ ਵੀ ਨਹੀਂ, ਕਿ ਪਰਮਾਤਮਾ ਦਾ ਆਸ਼ੀਰਵਾਦ ਬਹੁਤ ਹੋ ਰਿਹਾ।
ਤਾਂ ਇਹ ਸੀਗੇ ਸਾਡੇ ਨਾਲ ਦੀ ਆਜ਼ਾਦ ਡਰਾਮਾਟਿਕ ਕਲੱਬ ਕਿਲਾ ਗਰਾਊਂਡ ਤੋਂ ਪ੍ਰਧਾਨ, ਤੇ ਪਿਛਲੇ 18 ਸਾਲਾਂ ਤੋਂ ਲਗਭਗ ਜਿਹੜੀ ਹੈਗੀ ਹੈ ਇੱਥੇ ਰਾਮਲੀਲਾ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਉਸ ਸਮੇਂ ਬਣਿਆ ਵੀ ਨਹੀਂ ਸੀਗਾ, ਉਸ ਤੋਂ ਵੀ ਪਹਿਲਾਂ ਦੀ ਜਿਹੜੀ ਹੈਗੀ ਹੈ ਇੱਥੇ ਰਾਮਲੀਲਾ ਕੀਤੀ ਜਾ ਰਹੀ ਹੈ। ਤੇ ਇਸ ਰਾਮਲੀਲਾ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਾਰੇ ਭਾਈਚਾਰੇ ਤੋਂ ਜਿਹੜੇ ਹੈਗੇ, ਸਾਰੇ ਧਰਮਾਂ ਦੇ ਭਾਈਚਾਰੇ ਤੋਂ ਮੁੰਡੇ ਜਿਹੜੇ ਹੈਗੇ ਆ ਰੋਲ ਕਰਦੇ ਨੇ। ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਇਸ ਵਾਰ ਦੁਸਹਿਰਾ ਵੀ ਜਿਹੜਾ ਹੈਗਾ ਦੀ ਆਜ਼ਾਦ ਡਰਾਮਾਟਿਕ ਕਲੱਬ ਵੱਲੋਂ ਮਨਾਇਆ ਜਾਏਗਾ। ਤੇ ਇਹ ਰਾਮਲੀਲਾ ਇਤਿਹਾਸਿਕ ਹੈ, ਉਸ ਦੇ ਨਾਲ ਹੀ ਜਿੱਥੇ ਇਹ ਰਾਮਲੀਲਾ ਕੀਤੀ ਜਾਂਦੀ ਹੈ ਉਹ ਕਿਲ੍ਹਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਇਤਿਹਾਸਿਕ ਹੈ। ਅਨਮਿਊਟ ਦੇ ਲਈ ਮਨੀਸ਼ ਕੁਮਾਰ, ਚੰਡੀਗੜ੍ਹ।